ਸਾਚੇ ਨਾਮ ਕੀ ਲਾਗੈ ਭੂਖ, ਜੇ ਭੁੱਖ ਲੱਗਿਆ ਹੋਵੇ।
ਉਤ ਭੁਖੈ ਖਾਏ ਚਲੀਐ ਦੂਖ।
ਇੱਕ ਨਿਸ਼ਾਨੀ ਹੈ। ਪਹਿਲਾਂ ਜਿੰਨੇ ਦੁੱਖ ਨੇ ਨਾ ਸੰਸਾਰੀ, ਉਹ ਭੁੱਖੇ ਖਾ ਜਾਂਦੀ ਹੈ, ਉਹ ਕੁਝ ਨਹੀਂ ਖਾਂਦੀ। ਉਹ ਫਰੀਦ ਮੋ ਹੱਡ ਨਹੀਂ, ਮਾਸ ਨਹੀਂ ਖਾਂਦੀ ਹੈ। ਮਾਸ ਤਾਂ ਕੌਣ ਖਾਂਦਾ? ਕਾਗਾ ਕਰੰਗ ਢੰਡੋਲਿਆ ਸਗਲਾ ਖਾਇਆ ਮਾਸ। ਉਹ ਮਾਸ ਤਾਂ ਮਨਮੁਖਤਾ ਨੇ ਖਾਧਾ ਸੀ। ਉਹਦੀ ਕੌਂ ਵਾਲੀ ਮੱਤ ਸੀ ਨਾ ਪਹਿਲੀ ਮਨਮੱਤ, ਉਹਨੇ ਖਾ ਗਈ ਸੀ ਮਾਸ। ਇਹ ਕਾਹਨੂੰ ਖਾਂਦੀ ਹੈ? ਸਾਚੇ ਨਾਮ ਦੀ ਭੁੱਖ ਨਹੀਂ ਖਾਂਦੀ। ਉਹ ਪਹਿਲਾਂ ਤਾਂ ਕਰਾਮਾਤਾਂ ਦੀ ਗੱਲ ਸੀ ਉਹਦੇ ਕੋਲ, ਵੀ ਪਤਾ ਨਹੀਂ ਕੀ ਕਰਾਮਾਤ ਹੋ ਜਾਂਦੀ, ਆ ਜਾਂਦੀ ਆਦਮੀ ਦੇ ਵਿੱਚ। ਜੇ ਕਿਸੇ ਨੂੰ ਸਿੱਧੀ ਪ੍ਰਾਪਤ ਹੋ ਜਾਂਦੀ ਹੈ, ਉਹ ਜੇ ਕਰਾਮਾਤ ਆ, ਕਰਾਮਾਤਾਂ ਹੀ ਹੁਣ ਸਾਡੇ ਕੋਲ ਸੁਣੀ ਹੋਈਆਂ ਨੇ, ਕਰਾਮਾਤਾਂ ਹੁੰਦੀਆਂ ਨੇ। ਕਰਾਮਾਤਾਂ ਦਾ ਹੀ ਪ੍ਰਚਾਰ ਹੈ ਮਨਮੱਤਾਂ ਦਾ। ਗੁਰਬਾਣੀ ਕਰਾਮਾਤ ਨੂੰ ਮੰਨਦੀ ਹੈ ਨਹੀਂ। ਕਰਾਮਾਤ ਤਾਂ ਪਰਮੇਸ਼ਰ ਦੇ ਹੱਥ 'ਚ ਹੈ ਨਾ। ਇਹ ਵਿਸ਼ਾ ਆਦਮੀ ਦਾ ਨਹੀਂ ਹੈ ਕਰਾਮਾਤ ਤਾਂ, ਵਿਸ਼ਾ ਪਰਮੇਸ਼ਰ ਦਾ ਹੈ ਕਰਾਮਾਤ ਦਾ। ਅਸੀਂ ਉਹਦੇ ਸ਼ਰੀਕ ਹੋਣਾ ਹੈ, ਉਹਦੀ ਕਰਾਮਾਤ ਰੋਕਣੀ ਹੈ, ਅਸੀਂ ਉਹਦੇ ਨਾਲ ਲੜਾਈ ਕਰਨੀ ਹੈ, ਅਸੀਂ ਤਾਂ ਸ਼ਰਨ ਜਾਣਾ। ਉਹਨੇ ਆਪਣੀ ਕਰਾਮਾਤ ਨਾਲ ਸਾਨੂੰ ਬਚਾਉਣਾ ਕਾਲ ਤੋਂ। ਕਾਲ ਤੋਂ ਉਹਨੇ ਆਪਣੀ ਕਰਾਮਾਤ ਨਾਲ ਬਚਾਉਣਾ। ਜਾਂ ਉਹਦੀ ਸ਼ਰਨ ਜਾਣਾ, ਉਹਦੇ ਉਹ ਕਰਾਮਾਤ ਹੈ, ਕਾਲ ਨਹੀਂ ਹੁੰਦਾ ਨੇੜੇ। ਉਹਦੀ ਕਰਾਮਾਤ ਐਸੀ ਹੈ, ਕਾਲ ਦਾ ਵਾਰ ਉਸ ਏਰੀਏ 'ਚ ਨਹੀਂ ਆਉਂਦਾ, ਬਸ ਦੁੱਖ ਕਲੇਸ਼ ਕੁਝ ਨਹੀਂ ਆਉਂਦਾ। ਇਹ ਕਰਾਮਾਤ ਹੀ ਹੈ। ਉਹ ਤਾਂ ਭੁੱਖੇ ਖਾਏ ਚੱਲੀਏ ਦੂਖ ਕਰਾਮਾਤ ਹੀ ਹੈ ਇਹ, ਹੋਰ ਕੀ ਹੈ? ਉਸ ਭੁੱਖ ਦੇ ਖਾਧੇ ਹੋਏ ਦੁੱਖ ਸਾਰੇ ਦੂਰ ਹੋ ਜਾਂਦੇ ਨੇ। ਇਹ ਕਰਾਮਾਤ ਹੈ। ਉਹ ਭੁੱਖ 'ਚ ਇੰਨੀ ਕਰਾਮਾਤ ਹੈ, ਉਹਦੇ 'ਚ ਕੀ ਹੋਊ? ਪਦਾਰਥ ਵਿੱਚ ਕੀ ਕਰਾਮਾਤ ਹੋਊ? ਸੰਸਾਰੀ ਦੁੱਖ ਤਾਂ ਉਹਦੀ ਭੁੱਖੇ ਖਾ ਜਾਂਦੀ ਹੈ। ਇੱਛਾ ਹੀ ਪੈਦਾ ਹੋਈ ਹੈ, ਇੱਛਾ ਹੀ ਸੰਸਾਰੀ ਦੁੱਖ ਆ ਗਈ। ਆਪ ਕੀ ਕੀ ਖਾਊ? ਜੇ ਦਰਖਤ ਦੀ ਛਾਂ ਦੇ ਵਿੱਚ ਇੰਨੀ ਕਰਾਮਾਤ ਹੈ, ਦਰਖਤ 'ਚ ਕੀ ਕਰਾਮਾਤ ਹੋਊ? ਕਹਿੰਦੇ ਫਲਾਣੇ ਦਰਖਤ ਦੀ ਛਾਂ 'ਚ ਬਹਿ ਜਾਈਏ, ਫਲਾਣਾ ਰੋਗ ਦੂਰ ਹੋ ਜਾਂਦਾ। ਉਹਦੀ ਛਾਂ 'ਚ ਰੋਗ ਦੂਰ ਹੋ ਜਾਂਦਾ। ਜੇ ਨਿੰਮ ਘਰ 'ਚ ਹੋਵੇ, ਛਾਂ ਬਹਿ ਜਾਈਏ ਤਾਂ ਗਠੀਆ ਵਗੈਰਾ ਕਈ ਰੋਗ ਨਹੀਂ ਹੁੰਦੇ। ਅੱਗੇ ਕਹਿੰਦੇ ਸੀ ਜਿਵੇਂ ਐਂਟੀਬਾਇਓਟਿਕ ਹੁੰਦੀ ਹੈ ਨਿੰਮ, ਵਾਈ ਦੇ ਰੋਗ ਨਹੀਂ ਹੁੰਦੇ। ਤੇ ਨਿੰਮ ਦੇ ਖਾਣ ਨਾਲ ਤਾਂ ਹੋਰ ਵੀ ਚੰਗੀ ਗੱਲ ਹੈ ਨਾ। ਨਿੰਮ ਦੇ ਵਿੱਚ ਵਰਤਣ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਕਰਾਮਾਤ ਹੈ ਨਾ। ਜੇ ਉਹਦੀ ਭੁੱਖੇ ਸਾਰੇ ਦੁੱਖ ਖਾ ਜਾਂਦੀ ਹੈ, ਆਪ ਕੀ ਕਰਦਾ ਹੂੰ? ਆਪ ਕੀ ਕਰਦਾ? ਆਪ ਤਾਂ ਉਹਦਾ ਜੇ ਸਪਰਸ਼ ਹੁੰਦਾ, ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਆਪ ਆ ਕਰਾਮਾਤ ਹੈ। ਉਹਦੇ ਚ ਕੀ ਕਰਾਮਾਤ ਹੈ? ਦਰਸ਼ਨ ਪਰਸੀਏ ਗੁਰੂ ਕੇ ਜਨਮ ਮਰਨ ਦੁੱਖ ਜਾਏ। ਉਹਦੇ ਦਰਸ਼ਨ ਨਾਲ ਹੀ ਜਨਮ ਮਰਨ ਦਾ ਦੁੱਖ ਕਟਿਆ ਜਾਂਦਾ। ਇਹ ਉਹਦੀ ਕਰਾਮਾਤ ਹੈ। ਮੈਂ ਦਰਸ਼ਨ ਨਾਲ ਜਿਹੜਾ ਹਿੰਦੂ ਵਾਲਾ ਹੋ ਜੇ ਸੀ ਹੋ ਗਏ, ਉਹਨਾਂ 'ਚ ਲੜਾਈ ਸਾਡੇ ਨਾਲੋਂ ਘੱਟ ਹੈ, ਇੰਨੀ ਕੁ ਹੈ ਫਰਕ। ਆ ਲੜਾਈ ਝਗੜਾ ਉਹਨਾਂ 'ਚ ਘੱਟ ਹੈ ਸਾਡੇ ਨਾਲੋਂ। ਇੰਨੀ ਉਹਨਾਂ 'ਚ ਕਮਜ਼ੋਰੀ ਆ ਵੀ ਸਾਡੇ ਨਾਲੋਂ ਲੜਾਈ ਝਗੜਾ ਘੱਟ ਹੈ, ਇਹ ਸਾਡੇ ਕੋਲ ਵੱਧ। ਬਾਕੀ ਮੱਤਾਂ 'ਚ ਇੰਨਾ ਲੜਾਈ ਝਗੜਾ ਨਹੀਂ ਇਹਨਾਂ ਸਿੱਖਾਂ 'ਚ। ਇਹ।